ਅਰਸ਼ਦੀਪ ਕਲੇਰ ਵੱਲੋਂ ਲੰਘੇ ਕੱਲ੍ਹ ਇੱਕ ਵੱਡੀ ਧਮਾਕੇਦਾਰ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਬੜੇ ਸਵਾਲ ਚੁੱਕੇ ਗਏ ਨੇ। ਪਰ ਉਹਨਾਂ ਸਵਾਲਾਂ ਦੇ ਦਰਮਿਆਨ ਅਰਸ਼ਦੀਪ ਕਲੇਰ, ਜਿਹੜੇ akalidal ਦੇ ਮੁੱਖ ਬੁਲਾਰੇ ਨੇ, ਉਹਨਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦਾ ਨਾਮ ਲੈ ਲਿਆ ਗਿਆ। ਸਿੱਧੂ ਮੂਸੇਵਾਲੇ ਦਾ ਨਾਮ ਲੈ ਕੇ akalidal ਦਾ ਲੀਡਰ ਕਿਉਂ ਬਿਆਨ ਦੇ ਰਿਹਾ? ਕਿਉਂ ਸਿੱਧੂ ਮੂਸੇਵਾਲੇ ਦੀ ਯਾਦ ਆ ਗਈ akalidal ਦੇ ਲੀਡਰ ਨੂੰ? ਉਹੀ akalidal, ਉਹੀ akalidal ਦੇ ਪ੍ਰਧਾਨ ਰਹੇ sukhbirbadal, ਜਿਹੜੇ ਇੱਕ ਸਮੇਂ ਦੇ ਉੱਤੇ ਸਿੱਧੂ ਮੂਸੇਵਾਲੇ ਦੀ ਵਿਰੋਧਤਾ ਕਰਦੇ ਪਏ ਸੀ, ਹੁਣ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਸਿਆਸੀ ਬਿਆਨ ਦਿੱਤੇ ਜਾ ਰਹੇ ਨੇ। ਸਵਾਲ ਤਾਂ ਬੇਸ਼ੱਕ ਖੜੇ ਹੋਣਗੇ, ਕਿਉਂਕਿ ਅਰਸ਼ਦੀਪ ਕਲੇਰ ਦੀ ਇਸ ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਇਸ ਸਿਰਫ ਜ਼ਿਕਰ ਨਹੀਂ ਹੋਇਆ, ਹੋਰ ਵੀ ਸਗੋਂ ਬੜੇ ਜ਼ਿਕਰ ਕੀਤੇ ਗਏ ਨੇ, ਪਰ ਜਿਨ੍ਹਾਂ ਨੂੰ ਲੈ ਕੇ ਪੁਰਾਣੇ ਬਿਆਨ ਜਿਹੜੇ ਨੇ akalidal ਦੇ ਵੱਲੋਂ ਦਿੱਤੇ, ਉਹ ਕੁਝ ਅਲੱਗਾ ਕਿਸਮ ਦੇ ਸਨ। ਖੈਰ, ਸਿੱਧੂ ਮੂਸੇਵਾਲੇ ਦਾ ਜ਼ਿਕਰ ਲੰਘੇ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਹੋਇਆ। ਸਿੱਧੂ ਮੂਸੇਵਾਲੇ ਨੂੰ ਯਾਦ ਕੀਤਾ ਗਿਆ ਔਰ ਉਸ ਦੇ ਨਾਮ ਦੇ ਨਾਲ ਇੱਕ ਸਿਆਸੀ ਬਿਆਨ ਜੋੜ ਦਿੱਤਾ ਗਿਆ, ਜਿਸ ਤੋਂ ਬਾਅਦ ਅਚਾਨਕ ਚਰਚਾ ਸ਼ੁਰੂ ਹੋ ਗਈ ਕਿ ਆਖਿਰਕਾਰ ਅਰਸ਼ਦੀਪ ਕਲੇਰ ਨੇ ਕਿਹਾ ਕੀ ਹੈ, ਅਰਸ਼ਦੀਪ ਕਲੇਰ ਕਹਿਣਾ ਕੀ ਚਾਹੁੰਦੇ ਨੇ, ਆਖਿਰ ਕਿਉਂ ਲਿਆ ਸਿੱਧੂ ਮੂਸੇਵਾਲੇ ਦਾ ਨਾਮ, ਕੀ ਕਿਹਾ ਅਰਸ਼ਦੀਪ ਕਲੇਰ ਨੇ, ਸਹੀ ਕਿਹਾ ਜਾਂ ਗਲਤ ਕਿਹਾ। ਤੁਹਾਡੇ ਵਿਚਾਰ ਆਪਣੇ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਔਰ ਆਓ ਸੁਣਦੇ ਹਾਂ ਅਰਸ਼ਦੀਪ ਕਲੇਰ ਕੀ ਬੋਲਦੇ ਪਏ।
ਹੋਵੇ, ਸਰਕਾਰ ਉਹਨੂੰ ਸਹੀ ਕਰ ਸਕਦੀ ਹੈ, ਉਹ ਹੁੰਦਾ ਲਾਅ ਐਂਡ ਆਰਡਰ ਦਾ। ਕਿਸਾਨਾਂ ਨਾਲ ਬਹੁਤ ਲੰਬੇ ਚੌੜੇ ਵਾਅਦੇ ਕੀਤੇ। ਮੈਂ ਲਾਅ ਐਂਡ ਆਰਡਰ ਤੋਂ ਜੇ ਸ਼ੁਰੂ ਕਰਾਂ ਪੰਜਾਬ ਦਾ, ਤਾਂ ਲਾਅ ਐਂਡ ਆਰਡਰ ਦੇ ਹਾਲਾਤ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਦੱਸਣ ਦੀ ਲੋੜ ਹੈ, ਕਿਉਂਕਿ ਸਿੰਗਰ ਤੋਂ ਲੈ ਕੇ ਖਿਡਾਰੀ ਤੋਂ ਲੈ ਕੇ ਵਪਾਰੀ ਤੱਕ ਸਭ ਦੇ ਕਤਲ ਇਹ ਸਰਕਾਰ ਦੇ ਵਿੱਚ ਹੋਏ ਨੇ, ਚਾਹੇ ਫਿਰ ਉਹ ਮੂਸੇਵਾਲਾ ਹੋਵੇ, ਚਾਹੇ ਉਹ ਜਿਹੜਾ ਇੱਕ ਹੈਗਾ ਟੀਮੂ ਚਾਵਲਾ ਜਿਨ੍ਹਾਂ ਦਾ ਕਤਲ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਐਨ ਆਰ ਆਈਆਂ ਦੇ ਘਰੇ ਵੜ ਕੇ ਜਦੋਂ ਮਰਜ਼ੀ ਕੋਈ ਗੋਲੀਆਂ ਚਲਾ ਦਿੰਦਾ, ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ, ਲਾਰੈਂਸ ਦੀ ਇੰਟਰਵਿਊ ਜੇਲ੍ਹ ਚੋਂ ਹੁੰਦੀ ਹੈ, ਮੁੱਖ ਮੰਤਰੀ ਦੇ ਨੱਕ ਨੀਚੋਂ ਥਾਣੇ ਚੋਂ ਹੁੰਦੀ ਹੈ। ਇਹ ਹਾਲਾਤ ਨੇ ਅੱਜ ਲਾਅ ਐਂਡ ਆਰਡਰ ਦੇ ਪੰਜਾਬ 'ਚ। ਤੇ ਸਾਡੇ ਡੀਜੀਪੀ ਸਾਹਿਬ ਨੇ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਇਹ ਗੱਲ ਮੰਨੀ ਹੈ ਕਿ ਬਾਰਾਂ ਸੌ ਐਕਸਟੋਰਸ਼ਨ ਦੇ ਕੇਸਿਸ ਔਨ ਰਿਕਾਰਡ ਹੈ, ਬਾਰਾਂ ਸੌ। ਤੇ ਜੇ ਮੈਂ ਗੱਲ ਕਰਾਂ ਅਨਅਫੀਸ਼ੀਅਲ ਦੀ, ਤਾਂ ਅੱਜ ਪੰਜਾਬ ਦੇ ਹਾਲਾਤ ਨੇ ਵੀ ਚਾਹੇ ਕੋਈ ਛੋਟਾ ਵਪਾਰੀ, ਚਾਹੇ ਵੱਡਾ ਵਪਾਰੀ, ਚਾਹੇ ਕੋਈ ਨਾਮਵਰ ਸਿੰਗਰ, ਆ ਹੁਣ ਪਿੱਛੇ ਜੇ ਆਰਨੇਤ ਨੂੰ ਵੀ ਕਾਲ ਆਈ ਹੈ। ਸੋ ਪੰਜਾਬ ਦੇ ਵਿੱਚ ਐਕਸਟੋਰਸ਼ਨ ਦਾ, ਫਿਰੌਤੀਆਂ ਦਾ ਕੰਮ ਐਡਾ ਜੋਰਾਂ ਸ਼ੋਰਾਂ ਤੇ ਚੱਲਿਆ ਹੋਇਆ ਹੈ ਕਿ ਕੋਈ ਪੰਜਾਬੀ ਮਹਿਫੂਜ਼ ਨਹੀਂ। ਪੰਜਾਬ ਦੀ ਇਹ ਸਰਕਾਰ ਦੀ, ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਢਾਈ ਸਾਲ ਦੀ ਪ੍ਰਾਪਤੀ ਹੈ ਕਿ ਪੰਜਾਬ ਨੂੰ, ਜਿਹੜਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਗੈਂਗਲੈਂਡ ਬਣਾਉਣ 'ਚ ਇਹ ਭਗਵੰਤ ਮਾਨ ਸਾਹਿਬ ਦਾ ਪੂਰਾ ਯੋਗਦਾਨ ਹੈ, ਕਿਉਂਕਿ ਪੁਲਿਸ ਤਾਂ ਇਹਨਾਂ ਦੀ ਸਰਪ੍ਰਸਤੀ ਕਰ ਰਹੀ ਹੈ, ਜਾਂ ਤਾਂ ਇੰਟਰਵਿਊਆਂ ਕਰਾਉਂਦੀ ਹੈ ਗੈਂਗਸਟਰਾਂ ਦੀ ਤੇ ਜਾਂ ਉਹਨਾਂ ਨੂੰ ਕਲੱਬਾਂ 'ਚ ਘੁਮਾਉਂਦੀ ਹੈ। ਉਹ ਪਹਿਲਾਂ ਦੀਪਕ ਟੀਨੂ ਘੁੰਮਿਆ ਤੇ ਹੁਣ ਰੌਲਾ ਪੈਂਦਾ ਫਿਰਦਾ ਕਿ ਸੇਮ ਇੱਕ ਉਹੀ ਜੀ ਵੀਡੀਓ ਲਾਰੈਂਸ ਬਿਸ਼ਨੋਈ ਦੀ ਵੀ ਤੁਰੀ ਫਿਰਦੀ ਹੈ, ਉਹ ਜਲਦੀ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ।